ਮੇਰਾ ਨਾਮ ਦਿਲਪਿਕ ਕੋਰ ਮੇ 2 ਸਾਲ ਹੋ ਗਏ ਆਪਣੇ ਪਿਕੇ ਘਰ ਦੋ ਪਿਕੇ ਘਰ ਰਹਿੰਦੀ ਆ ਪਿੰਡ ਸਾਧੂ ਸ਼ਕ ਗੁਰਦਾਸਪੁਰ ਮੇਰੇ ਘਰ ਮੇਰੇ ਘਰ ਵਾਲੇ ਨਾਲ ਮੇਰਾ ਡਿਸਪਿਊਟ ਚੱਲਦਾ ਪਿਆ ਲਕਿ ਹੋ ਗਿਆ 2 ਸਾਲ ਤੋਂ ਕੋਣ ਕੇਸ ਵੀ ਚੱਲ ਜਾਂਦੇ ਸਾਡੇ ਆਪ ਜੀ ਤੇ ਹੁਣ ਬੱਚਿਆਂ ਦੀ ਜਿਹੜੀ ਕਸਟਡੀ ਉਹ ਮੇਰੇ ਕੋਲ ਤੇ ਇਹਨਾਂ ਨੇ ਕੀ ਕੀਤਾ ਕਿ ਅੱਜ 6:30 ਵਜੇ ਆਣ ਕੇ ਮਨਦੀਪ ਸਿੰਘ ਔਲਕ ਜਿਹੜਾ ਕਿ ਪਿੰਡੇ ਦਾ ਨਵਾਂ ਪਿੰਡ ਆ ਫਤਿਹਪੁਰ ਜ਼ਿਲ੍ਹਾ ਤਰਨਤਾਲ ਐਨੇ ਮੇਰੇ 6:30 ਆਣ ਕੇ ਮੇਰੇ ਘਰ ਤੇ ਅਟੈਕ ਕਰਤਾ ਅੱਜ ਸਵੇਰੇ ਤੇ ਮੇਰੇ ਦੋਨੋਂ ਬੱਚੇ ਖੋ ਕੇ ਲੈ ਗਿਆ ਮੇਰੇ ਕੋਲੋਂ ਬੱਚੇ ਦਾ ਇੰਨਾ ਕੋ ਬੁਰਾ ਹਾਲ ਰੋ ਰੋ ਕੇ ਅਟੈਕ ਕੀਤਾ 15 20 ਜੋ ਨਹੀਂ ਨਾ ਲੈਦੇ ਤੇ ਇਹਨਾਂ ਨੇ ਮਤਲਬ ਕਿ ਮੇਰੇ ਨਾਲ ਜਿਹੜੇ ਜਿਹੜੇ ਨਾਲ ਗੁੰਡੇ ਆਏ ਉਹਨਾਂ ਨੇ ਵੀ ਗਲਤ ਹਰਕਤਾਂ ਵੀ ਕੀਤੀਆਂ ਮੇਰੇ ਨਾਲ ਤੇ ਬੱਚੇ ਖੋ ਕੇ ਚਲੇ ਗਏ ਮੇਰੇ ਕੋਲ ਮੇਰੇ ਬਾਸ ਪ੍ਰਸ਼ਾਸਨ ਅੱਗੇ ਆਈ ਅਪੀਲ ਹੈ ਕਿ ਮੇਨੂੰ ਇਨਸਾਫ ਦਿੱਤਾ ਜਾਵੇ ਕਿ ਮੇਰੇ ਬੱਚੇ ਮੈਨੂੰ ਵਾਪਸ ਕੀਤੇ ਜਾਣ ਮਨਦੀਪ ਸਿੰਘ ਔਲਖ ਹਾਂਜੀ ਉਹੀ ਲੈ ਕੇ ਆਈ ਬੰਦੇ 15 20 ਹੀ ਗਏ ਇਹ ਤੋਂ ਵੱਧ ਹੀ ਹੋਣਗੇ ਸੀ ਪੁਲਿਸ ਵਾਲਿਆਂ ਨੂੰ ਕੰਪਲੇਨ ਕੀਤੀ ਉਹ ਆਪਣੀ ਕਾਰਵਾਈ ਕਰਨ ਦੇ ਆ ਤੇ ਮੈਨੂੰ ਮੇਰੀ ਉਹਨਾਂ ਗੇ ਵੀ ਆਹੀ ਰਿਕਵੈਸਟ ਹੈ ਕਿ ਉਹ ਛੇਤੀ ਛੇਤੀ ਮੇਰੇ ਬੱਚੇ ਵਾਪਸ ਕਰਾ ਹਾਂਜੀ ਹਾਂਜੀ ਸਾਰੇ ਜਣੇ ਆਏ ਹੀ ਉਹ ਕਹਿ ਕੇ ਗਿਆ ਕਿ ਸਾਨੂੰ ਬੱਚੇ ਆਪਣੇ ਛੇਤੀ ਮਿਲਵਾ ਕੇ ਕਿ ਤੁਹਾਨੂੰ ਅੱਜ ਹੀ ਮਤਲਬ ਜਿੰਨੀ ਛੇਤੀ ਹੋ ਸਕਣਗੇ ਤੁਹਾਨੂੰ ਬੱਚੇ ਤੁਹਾਨੂੰ ਦਵਾ ਦੇਣ ਹਾਂਜੀ ਹਾਂਜੀ ਮੇਰੇ ਬ੍ਰਦਰ ਨੂੰ ਇਹਨਾਂ ਨੇ ਫੜ ਲਿਆ ਹੈਗਾ ਬਟ ਉਹਨਾਂ ਨੂੰ ਇਤਰਾਹ ਕਿ ਉਹਨੂੰ ਪੂਰਾ ਕੀ ਕਰ ਲਿਆ ਹੈ ਕਬਜ਼ੇ ਦੇ ਵਿੱਚ ਕਿ ਇਤਰਾਹ ਥੋੜਾ ਮਾਰਨ ਵੀ ਲੱਗੇ ਸੀ ਉਹਦੇ ਬਟ ਬਚਾਅ ਹੋ ਗਿਆ ਮੈਂ बस ਇਹ ਮੰਨ ਕਰਦੀ ਆ ਕਿ ਮੈਨੂੰ ਮੇਰੇ ਬੱਚੇ ਛੇਤੀ ਮਿਲੇ ਜਾਣ ਬਸ ਵਾਪਸ ਕਿਤੇ ਜਾਣ ਮੇਰੇ ਬੱਚੇ ਕਿੰਨੇ ਬੱਚੇ ਮੇਰੇ ਦੋ ਬੱਚੇ ਆ ਦੋਵੇਂ ਹੁੰਦੇ ਆ ਕਿਹਨੇ ਕਿਹਨੇ ਉਮਰ ਦੇ ਇੱਕ ਦੀ ਵੱਡੇ ਦੀ ਅੰਗਲਪਾਲ ਸਿੰਘ ਜਿਹੜਾ ਉਹਦੀ ਆ ਪੌਣੇ 7 ਸਾਲ ਤੇ ਜਿਹੜਾ ਛੋਟਾ ਏ ਫਤੇ ਸਿੰਘ ਗੋਲਕ ਉਹਦੀ ਆ ਪੌਣੇ 3 ਮੇਰਾ ਨਾਂ ਜੀ ਨਿਰਮਲ ਗੌਰ ਹੈ ਮੈਂ ਪੰਜਾਬ ਪਸ ਤੋਂ ਕਨਸਟੇਬਲ ਰਟਾਇਵ ਹੋਈ ਆ ਤੇ ਮੇਰੀ ਬੇਟੀ ਦਾ ਨਾਂ 2 ਸਾਲ ਹੋ ਗਏ ਸਾਡੇ ਕੋਲ ਬਤਲ ਬੱਚੇ ਲੈ ਕੇ ਇਹਨੂੰ ਮਾਰਦਾ ਕੋੜ ਦਾ ਬਹੁਤ ਸੀ ਇੰਨਾ ਕਿ ਉਹ ਉਹਨੇ ਕਿ ਜੇ ਮੁੱਕ ਜਾਈ ਇਹਨੂੰ ਮੈਂ ਇੰਨਾ ਤੰਗ ਕਰਾਂ ਵੀ ਆਪ ਹੀ ਕੁਝ ਕਰ ਲਵੇ ਚਲੋ ਜੀ ਇਹਨੇ ਬੜਾ ਮਾਰਿਆ ਕੁੱਟਿਆ ਕੰਧ ਨਾਲ ਸਿਰ ਮਾਰਿਆ ਦਾ ਜੁੱਤੀ ਚ ਪਾਣੀ ਤੱਕ ਪੀ ਕੇ ਫੋਨ ਖੋ ਲਿਆ ਇਹਦੀ ਸੱਸ ਸਹੁਰੇ ਨੇ ਨਾਲ ਹੋ ਕੇ ਵੀ ਜੁੱਤੀ ਚ ਪਾਣੀ ਪੀ ਲਿਆ ਤੇ ਨਹੀਂ ਤੇ ਸਾਡੇ ਮੁੰਡੇ ਨੇ ਮਰ ਜਾਣਾ ਦਨਾਲੀ ਲਾਗੇ ਰੱਖ ਲੰਦਾ ਤੇ ਐਦਾਂ ਕੰਮ ਕਰਾਂਦਾ ਇਹਦੇ ਕੋ ਆ ਕੰਮ ਕਰਦੇ ਜੇ ਮੈਂ ਮਾਜਾਂ ਜਾਂ ਸਾਡੇ ਮੁੰਡੇ ਨੇ ਮਰ ਜਾਣਾ ਜਾਂ ਤੇਰਾ ਤਾਂ ਕੁਝ ਨਹੀਂ ਜਾਣਾ ਚਲੋ ਜੀ ਜੁੱਤੀ ਚ ਪਾਣੀ ਵੀ ਪਿਆਇਆ ਇਹਨੂੰ ਇਹ ਫੇਰ ਵੀ ਸਾਲ ਰਹੀ ਹੈ ਉਥੇ ਬਾਅਦ ਚ ਫੇਰ ਇਹਨੇ ਇੱਕ ਦਿਨ ਸੁਤੀ ਪਈ ਦੇ ਧੋਣ ਦੇ ਉਤੇ ਪੈਰ ਧਰਿਆ ਪਤਾ ਨਹੀਂ ਕੀ ਗੱਲ ਬਿਨਾ ਬਾਹਰ ਚੰਗਾ ਭਲਾ ਜਦੋਂ ਘਰ ਆਉਂਦਾ ਉਦੋਂ ਇਹਨੂੰ ਚੰਗੀ ਨਹੀਂ ਲੱਗਦੀ ਤੇਦੇ ਬੱਚੇ ਫੋਲੇ ਇਹਨੂੰ ਬੜਾ ਮਾਰਿਆ ਇਹਨੇ ਫੋਨ ਕੀਤਾ ਆਪਣੇ ਭਰਾ ਨੂੰ ਵੀ ਮੈਨੂੰ ਲੈ ਜਾ ਨਹੀਂ ਤੇ ਮੈਂ ਮੈਂ ਆਪਣੇ ਪੈਰੇ ਮਰ ਚਲੀ ਜਾਂ ਮਫਾ ਲੈਣ ਲੱਗੀਆਂ ਮੈਨੂੰ ਪਤਾ ਨਹੀਂ ਸੀ ਬੇਟਾ ਕਿਤੇ ਕੁਦਰਤੀ ਉਧਰ ਗਿਆ ਸੀ ਤੇ ਇਹ ਲੈ ਆ ਮੁੜ ਕੇ ਚੌਥੇ ਦਿਨ ਆ ਕੇ ਬੱਚੇ ਦੇ ਗਿਆ ਕਦੀ ਲੈ ਜਾਂਦਾ ਕਦੀ ਦੇ ਜਾਂਦਾ ਇਹ ਨਾਮ ਉਹਦੇ ਨੂੰ ਪੜਨ ਦਿੰਦਾ ਉਥੇ ਫੇਰ ਨਾ ਬੇਟੀ ਨੂੰ ਲੈ ਜਾਂਦਾ ਸੀ ਮੁੜ ਕੇ ਆ ਕੇ ਨਾ ਅਸੀਂ ਇੱਥੇ ਦਰਖਾਸਤ ਦਿੱਤੀ ਹੈ ਸਾਡੇ ਘਰੇ ਨੇ ਰੋਜ਼ ਗੱਡੀਆਂ ਭਰ-ਭਰ ਲੈ ਆਉਨੇ ਕਦੀ ਕੋਈ ਲੈ ਆਉਨੇ ਕਦੀ ਕੋਈ ਕਿੰਨੇ ਜੀ ਇਹਨੇ ਮਨਦੀਪ ਸਿੰਘ ਨੇ ਦਵਾਈ ਮੇਰਾ ਜਿਹੜਾ ਠੀਕ ਇੰਨੀ ਗੁੰਡਾ ਗਰਦੀ ਕਰਦਾ ਏ ਕੋਈ ਹੱਦ ਨਹੀਂ ਫੇਰ ਬੱਚਾ ਚੋਕੇ ਲੈ ਗਿਆ ਸਾਡਾ ਪਹਿਲੇ ਮੁੰਡਾ ਚੋਕੇ ਲੈ ਗਿਆ ਅੱਜ ਕੀ ਘਟਨਾ ਹੋਈ ਐ ਸਵੇਰੇ ਅੱਜ ਸਵੇਰੇ ਹੋਇਆ ਕਿ ਅਸੀਂ ਸੁੱਤੇ ਪਏ ਸੀ ਦੋਵੇਂ ਬੱਚੇ ਤੇ ਬੇਟੀ ਵੀ ਸੁੱਤੀ ਮੈਂ ਵੀ ਲਾਗੇ ਸੁੱਤੀਆਂ ਤੇ ਮੈਨੂੰ ਉਹ ਨਾ ਠਾਠਾ ਦੀ ਆਵਾਜ਼ ਗਈ ਇਹਨਾਂ ਨੇ ਕੰਦਾਂ ਟੱਪੀਆਂ ਨੇ ਕੰਦਾਂ ਟੱਪ ਕੇ ਸਾਡੇ ਦਰਵਾਜ਼ੇ ਤੋੜੇ ਆ ਤੁਸੀਂ ਦੇਖ ਸਕਦੇ ਹੋ ਕੁੰਡੀਆਂ ਦਰਵਾਜ਼ਿਆਂ ਦੀਆਂ ਸਾਰੀਆਂ ਤੋੜੀਆਂ ਹੈਂਡਲ ਤੋੜ ਕੇ ਥੋੜੀਆਂ ਹੱਥਾਂ 'ਚ ਫੜੀਆਂ ਸੀ ਇਹਨਾਂ ਨੇ ਹੋਰ ਪਤਾ ਨਹੀਂ ਕੀ ਕੀ ਇਹਨਾਂ ਦੇ ਹੱਥ ਵਿੱਚ ਇਹਨਾਂ ਨੇ ਮੇਰੇ ਮੁੰਡੇ ਨੂੰ ਉਧਰੋਂ ਫੜ ਲਿਆ ਮੈਂ ਚੀਕਾਂ ਮਾਰੀਆਂ ਵੀ ਕੌਣ ਆ ਗਿਆ ਕੌਣ ਆ ਗਿਆ ਇਹਨਾਂ ਨੇ ਦਰਵਾਜ਼ਾ ਸਾਡਾ ਬਾਥਰੂਮ ਵਾਲਾ ਉਹ ਵੀ ਤੋੜਿਆ ਤੇ ਮੇਰੇ ਮੁੰਡੇ ਨੂੰ ਇੱਥੇ ਫੜ ਕੇ ਲੈ ਲਿਆ ਉਹਦੇ ਦੋਹੇ ਗੁੱਟ ਫੜ ਲਏ ਕੋਈ ਮੇਰੇ ਕਰੀਬ ਕੋ 18 20 ਬੰਦੇ ਸੀ ਇਹ ਉਹ ਕਿਸ ਗੋਦ ਅੱਠ ਦਸ ਇਹਨਾਂ ਮੇਰੀ ਬੇਟੀ ਨੂੰ ਪਤਾ ਨਹੀਂ ਇਥੇ ਗੁੱਤੋਂ ਫੜਿਆ ਅੰਦਰ ਕੀ ਕੀਤਾ ਇਹਨਾਂ ਨੇ ਉਹਦੀਆਂ ਚੀਕਾਂ ਨਿਕਲ ਗਈਆਂ ਜਿਹੜੇ ਇਹਨੇ ਗੁੰਡੇ ਨਾਲ ਲਿਆਂਦੇ ਸੀਗੇ ਬਹੁਤ ਜ਼ਿਆਦਾ ਗੁੰਡਾਗਰਦੀ ਕੀਤੀ ਦੋਵੇਂ ਬੱਚਿਆਂ ਨੂੰ ਇਦਾਂ ਚੁੱਕ ਕੇ ਲੈ ਗਏ ਬੱਚੇ ਬਹੁਤ ਰੋਂਦੇ ਸੀ ਵੱਡੇ ਬੇਟੇ ਨੇ ਉਹਦੇ ਨੋਂਦਰਾਂ ਵੀ ਮਾਰੀਆਂ ਜਿਹਨੇ ਮੂੰਹ ਬੱਦੇ ਆ ਉਹ ਤਿੰਨ ਚਾਰ ਬੰਦਿਆਂ ਦੀ ਸਾਨੂੰ ਪਛਾਣ ਆ ਗਈ ਆ ਵਿੱਚੋਂ ਹਾਂਜੀ ਬੱਚੇ ਸੁੱਤੇ ਪਈ ਸਾਰੇ ਸੁੱਤੇ ਪਏ ਸੀ ਹਾਂਜੀ ਅਸੀਂ 112 ਤੇ ਫੋਨ ਕੀਤਾ ਉਹ ਵੀ ਆਏ ਸੀ ਬਾਅਦ ਚ ਆਪਣੇ ਐਸ ਐਚਓ ਸਾਹਿਬ ਸਾਡੇ ਸਦਰ ਵਾਲੇ ਉਹ ਵੀ ਆਏ ਨੇ ਬਾਅਦ ਚ ਇਨਸਪੈਕਟਰ ਸਾਹਿਬ ਆਏ ਨੇ ਫਿਰ ਮਤਲਬ ਕਾਫੀ ਟੀਮਾਂ ਆਈਆਂ ਪੁੱਸੇ ਸਾਰਾ ਦੇਖ ਤੁੰਗੇ ਗਏ ਸਾਡੇ ਜੀ ਬੱਚੇ ਮੇਰੀ ਬੇਟੀ ਰੋ ਰੋ ਮਰ ਗਈ ਹੈ ਉਹ ਤੇ ਸਿਹਤ ਦਾ ਉਹਦਾ ਬਹੁਤ ਬੁਰਾ ਹਾਲ ਹੈ ਕਿਉਂਕਿ ਉਹਨੂੰ ਤੇ ਅੱਗੇ ਬਹੁਤ ਵੀਕ ਆ ਉਹ ਜਲਦੀ ਤੋਂ ਜਲਦੀ ਸਾਨੂੰ ਬੱਚੇ ਦੇ ਦੇ